ਸੱਜਣੋ, ਵਿਖਾਉਣੇ ਆ ਤੁਹਾਨੂੰ ਨਵਾਂ ਪ੍ਰੋਜੈਕਟ। ਖਾਦ ਖਿਲਾਰਦਾ ਪਿਆ ਝੋਨੇ ਦੇ ਵਿੱਚ, ਕਰੋ ਚੈੱਕ ਤੁਸੀਂ। ਕੋਲ ਜਾ ਕੇ ਆਪਾਂ ਸਾਰੀ ਤੁਹਾਨੂੰ ਜਾਣਕਾਰੀ ਦੇਣੇ ਮੇਰਾ ਵੀਰ, ਵਿਖਾਉਣਾ ਤੁਹਾਨੂੰ ਮੈਂ। ਆਹ ਝੋਨਾ ਲੱਗਾ ਕੱਦੂ ਕਰਕੇ, ਇੱਧਰ ਵੀ ਤੇ ਇੱਧਰ ਵੀ ਦਿਖਾਉਣਾ ਹੁਣ ਤੁਹਾਨੂੰ ਮੈਂ ਵੀਡੀਓ। ਵੀਡੀਓ ਨਾਲ ਜੁੜੇ ਰਿਹਾ ਸੱਜਣੋ। ਅੱਖਾਂ ਬੰਦ ਰੱਖੀ, ਅੱਖ ਬੰਦ ਕਰ ਲੈ। ਲਓ ਜੀ, ਘੱਟ ਤੋਂ ਘੱਟ ਵੀ ਇਹ ਥਾਲ ਜਾਂਦਾ ਪਿਆ ਪੰਦਰਾਂ ਫੁੱਟ ਉਧਰ ਤੇ ਪੰਦਰਾਂ ਫੁੱਟ ਉਧਰ। ਥੋੜਾ ਨਾ ਗੈਲਾ ਪਾਉਂਦਾ, ਵੇਖੋ ਨਾ ਗੈਲਾ ਪਾ ਗਿਆ ਜਿਵੇਂ ਆਹ ਚੀਜ਼ ਦੇ ਵਿੱਚ। ਮਹਿੰਦਰੇ ਦੇ ਮਗਰ ਪਾਇਆ ਆ ਪੰਜ ਸੌ ਪਝੱਤਰ ਮਗਰ। ਪਰ ਨੂੰ
ਜੇ ਸਾਹਮਣੇ ਆ ਗਈ ਨਾ ਖਬਰ ਹੁੰਦਾ ਪਿਆ ਉਹ
ਪਿੱਛੇ ਫਿਰਕੀ ਜੀ ਘੁੰਮਣ ਡਈ, ਵੇਖੀ।
ਮੈਂ ਵੇਖ ਕੇ।
ਆਹ ਨਾ ਗੈਲਾ ਥੋੜੀਆਂ ਵੱਡੀਆਂ ਪਾ ਕੇ ਝੋਨਾ ਮਿੱਧਦਾ, ਝੋਨਾ ਪੱਟ ਦਿੱਤਾ ਇਹਨੇ ਫੜ ਕੇ ਸਾਰਾ। ਜਿੱਥੋਂ ਮੁੜਦਾ ਪਿਆ ਨਾ ਟਰੈਕਟਰ, ਉੱਥੇ ਥੋੜ੍ਹਾ ਖਰਾਬ ਕਰਦਾ ਪਿਆ ਵੀ ਹੁਣ ਪਾਣੀ ਵੀ ਨਹੀਂ ਇੱਥੇ ਚੜ੍ਹਨਾ ਤੇ ਗੰਦ ਵੀ ਉੱਗ ਸਕਦਾ ਇੱਥੇ।
ਥੋੜ੍ਹਾ ਜਿਹਾ ਆਹ ਕੰਮ ਗਲਤ ਹੋ ਗਿਆ ਜਿਹੜਾ ਗੈਲਾ ਪਾ ਕੇ। ਮੈਂ ਡੇਢ ਕਿੱਲਾ ਥਾਂ ਸੀ ਤੇ ਘੱਟ ਤੋਂ ਘੱਟ ਵੀ ਇਹਦੇ ਗੇੜੇ ਆਏ ਨੇ ਇੱਕ, ਦੋ, ਤਿੰਨ ਤੇ ਚਾਰ, ਚਾਰ ਗੇੜੇ ਆਏ ਨੇ ਡੇਢ ਕਿੱਲੇ ਦੇ ਵਿੱਚ। ਡੀ ਏ ਪੀ ਖਿਲਾਰਦੇ ਪਏ ਨੇ, ਇਹਦੇ ਨਾਲ ਯੂਰੀਆ ਖਿਲਾਰੀ ਜਾਣੀ, ਪਰ ਯੂਰੀਆ ਜਿੰਨੀ ਇਹਨੇ ਖਿਲਾਰਨੀ, ਤਿੰਨ ਯੂਰੀਆਂ ਪਈਆਂ ਤੇ ਇਹਨੇ ਤਾਂ ਗੈਲਾਂ ਬੜੀਆਂ ਪਾ ਦੇਣੀਆਂ। ਥੋੜ੍ਹਾ ਜਿਹਾ ਜ਼ਮੀਨ ਜ਼ਿਆਦਾ ਹੋਣ ਕਰਕੇ ਇਹਨਾਂ ਵੀਰਾਂ ਨੇ ਲਿਆਂਦਾ।